ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਨਾ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਮੈਂ ਸਿਲਾਈ ਤੇ ਪੰਦਰਾਂ ਕੁੰਡੇ ਪਾਏ ਆ ਜੀ। ਇਹ ਆਪਣਾ ਛੇ ਛੇ ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਤੇ ਰੰਗ ਆਪਾਂ ਇਹਦੇ ਵਿੱਚ ਇਹ ਦੋ ਰੰਗ ਦਾ ਜੀ, ਆਪਾਂ ਦੋ ਰੰਗ ਵੀ ਪਾ ਸਕਦੇ ਹਾਂ। ਜੇ ਆਪਣੇ ਕੋਲੇ ਜ਼ਿਆਦਾ ਕਲਰ ਆ ਤਾਂ ਆਪਾਂ ਜ਼ਿਆਦਾ ਕਲਰ ਵੀ ਪਾ ਸਕਦੇ ਹਾਂ। ਦੋ ਰੰਗ ਤੇ ਦੋ ਦੋ ਸਲਾਈਆਂ ਦਾ ਡਿਜ਼ਾਈਨ ਹੈ ਜੀ। ਤੇ ਹੋਰ ਜੀ, ਡਿਜ਼ਾਈਨ ਸਟਾਰਟ ਕਰਨ ਤੋਂ ਪਹਿਲਾਂ ਮੈਂ ਆਪ ਨੂੰ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਮੇਰੇ ਚੈਨਲ ਨੂੰ subscribe, ਸ਼ੇਅਰ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਵੀਡੀਓ ਬਣਾਉਣੀ। ਇਹਦੀ ਉਲਟੀ ਸਾਈਡ ਹੈ ਜੀ। ਕੁੰਡੇ ਪਾ ਕੇ ਆਪਾਂ ਦੋ ਸਲਾਈਆਂ, ਇੱਕ ਉਲਟੀ ਇੱਕ ਸਿੱਧੀ ਕੱਢ ਲਈ। ਹੁਣ ਆਪਾਂ ਸਿਲਾਈ ਉਲਟੀ ਬਣਾ ਲਵਾਂਗੇ। ਲਓ ਜੀ, ਆਪਾਂ ਆ ਗਏ ਸਿੱਧੇ ਪਾਸੇ। ਹੁਣ ਆਪਾਂ ਆਪਣਾ ਦੂਜਾ ਕਲਰ ਲਾਵਾਂਗੇ। ਇਹਦੇ ਨਾਲ ਆਪਾਂ ਕੁੰਡਾ ਬਣਾ ਲਵਾਂਗੇ। ਤੇ ਨਾਲ ਆਪਾਂ ਇੱਕ ਕੁੰਡਾ ਆਪਾਂ ਇਸ ਤਰ੍ਹਾਂ ਕਰ ਦਾਂਗੇ, ਆਪਣਾ ਕੁੰਡਾ ਛੁੱਟੂਗਾ ਨਹੀਂ। ਆਪਾਂ ਚਾਰ ਕੁੰਡੇ ਤਾਰ ਲਾਂਗੇ, ਸੌਰੀ, ਦੋ ਕੁੰਡੇ ਤਾਰਾਂਗੇ ਸੱਚ। ਇੱਥੇ ਆਪਾਂ ਆਹ ਤਿੰਨ ਕੁੰਡੇ ਬਣਾ ਲਏ ਗ੍ਰੀਨ ਨਾਲ, ਦੋ ਕੁੰਡੇ ਤਾਰ ਕੇ ਅੱਗੇ ਆਪਾਂ ਚਾਰ ਕੁੰਡੇ ਫਿਰ ਬਣਾ ਲਵਾਂਗੇ ਗ੍ਰੀਨ ਦੇ, ਫਿਰ ਦੋ ਕੁੰਡੇ ਤਾਰ ਲਵਾਂਗੇ। ਹੁਣ ਸਾਡੇ ਕੋਲ ਇੱਥੇ ਰਹਿ ਗਏ ਹੈਗੇ ਤਿੰਨ ਕੁੰਡੇ ਤੇ ਆਪਾਂ ਇੱਥੇ ਤਿੰਨ ਹੀ ਰੱਖਣੇ ਆ। ਇਹ ਤਿੰਨ ਹੀ ਆਪਣੇ ਕੋਲ ਇੱਧਰ ਸੀ ਤੇ ਤਿੰਨ ਹੀ ਆਪਾਂ ਇੱਧਰ ਰੱਖਣੇ ਆ।
ਹੁਣ ਆਪਾਂ ਆ ਗਏ ਉਲਟੇ ਪਾਸੇ, ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ, ਧਾਗਾ ਅੱਗੇ ਕਰਕੇ ਦੋ ਕੁੰਡੇ ਆਹ ਵਾਲੇ ਤਾਰ ਲਵਾਂਗੇ, ਫਿਰ ਧਾਗਾ ਪਿੱਛੇ ਕਰਾਂਗੇ, ਚਾਰ ਕੁੰਡੇ ਸਿੱਧੇ ਬਣਾ ਲਾਂਗੇ, ਧਾਗਾ ਅੱਗੇ ਕਰਕੇ ਦੋ ਕੁੰਡੇ ਤਾਰ ਲਾਂਗੇ, ਦੋ ਕੁੰਡੇ ਸਿੱਧੇ ਬਣਾ ਕੇ ਇੱਕ ਕੁੰਡਾ ਉਲਟਾ ਬਣਾ ਲਾਂਗੇ। ਹੁਣ ਆਪਣਾ ਆਹ ਵਾਲਾ ਕਲਰ ਲਵਾਂਗੇ, ਦੋ ਕੁੰਡੇ ਆਪਾਂ ਬਣਾਵਾਂਗੇ ਇਸ ਕਲਰ ਦੇ। ਹੁਣ ਆਪਾਂ ਇਸ ਤਰ੍ਹਾਂ ਕੁੰਡਾ ਉਲਟਾ ਕੇ ਗ੍ਰੀਨ ਵਾਲਾ ਇਹਦੇ ਵਿਚਾਲੇ ਕਰਾਂਗੇ, ਇਹਨੂੰ ਇੱਧਰ ਕਰਕੇ ਇਸ ਰੰਗ ਨਾਲ ਬਣਾ ਦਾਂਗੇ, ਗ੍ਰੀਨ ਵੀ ਬਣਾ ਦਾਂਗੇ। ਅਤੇ ਆਪਾਂ ਇਸ ਤਰ੍ਹਾਂ ਕਰਕੇ ਵੀ ਇਹ ਦੋ ਦੋ ਕੁੰਡੇ ਹੀ ਆਪਾਂ ਇਸ ਤਰ੍ਹਾਂ ਕਰਕੇ ਵੀ ਬਣਾ ਲੈ ਬਣਾ ਸਕਦੇ ਹਾਂ। ਦੋ ਗ੍ਰੀਨ ਪਹਿਲਾਂ ਬਣਾਇਆ, ਫਿਰ ਆਪਾਂ ਆਹ ਬਣਾ ਲਾਂਗੇ, ਦੋ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ। ਅਤੇ ਆਹ ਕੁੰਡਾ ਆਪਾਂ ਪਹਿਲਾਂ ਬਣਾ ਲਵਾਂਗੇ ਜਿਹੜਾ ਆਪਾਂ ਉਲਟਾਉਣਾ ਸੀਗਾ, ਫਿਰ ਆਪਾਂ ਗ੍ਰੀਨ ਬਾਅਦ 'ਚ ਬਣਾ ਲਾਂਗੇ। ਅਤੇ ਆਪਾਂ ਨੂੰ ਇਸ ਤਰ੍ਹਾਂ ਵੀ ਬਣ ਜਾਂਦਾ ਇਹ। ਆਹ ਸਿਲਾਈ ਆਪਾਂ ਸਾਰੇ ਕੁੰਡੇ ਉਲਟੇ ਉਲਟੇ ਬਣਾ ਲਵਾਂਗੇ। ਆਹ ਵਾਲਾ ਜਿਹੜਾ ਕਲਰ ਹੈ ਆਪਾਂ ਹੁਣ ਇਹ ਉੱਤੇ ਹੋਰ ਲਾ ਸਕਦੇ ਹਾਂ। ਅਤੇ ਮੈਂ ਇਸੇ 'ਤੇ ਫੇਰ ਦੱਸ ਦਿੰਦੀ ਹਾਂ ਤੁਹਾਨੂੰ। ਆਪਾਂ ਪਹਿਲਾਂ ਕੁੰਡਾ ਤਾਰਿਆ ਸੀ, ਆਪਾਂ ਇਸ ਤਰ੍ਹਾਂ ਬਣਾ ਵੀ ਸਕਦੇ ਹਾਂ ਜੇ ਆਪਾਂ ਨੂੰ ਜ਼ਿਆਦਾ ਉਹ ਲੱਗੇ ਤਾਂ, ਜਿਵੇਂ ਲੂਜ ਜਿਹਾ ਬਣਦਾ ਕੁੰਡਾ, ਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਖਿੱਚ ਦਾਂਗੇ, ਫਿਰ ਥੋੜ੍ਹੀ ਜਿਹੀ ਫਿਨਿਸ਼ਿੰਗ ਆ ਜਾਂਦੀ ਹੈ। ਆਹ ਵਾਲੇ ਦੋ ਕੁੰਡੇ ਆਪਾਂ ਫੇਰ ਤਾਰ ਲਾਂਗੇ। ਮੈਂ ਇੱਕ ਰੰਗ 'ਚ ਹੀ ਦੱਸਦੀ ਹਾਂ ਤੁਹਾਨੂੰ, ਤੁਸੀਂ ਇੱਥੇ ਕੋਈ ਵੀ ਰੰਗ ਆਪਣੇ ਕੋਲੇ ਬਚੇ ਖੁਚੇ ਪਏ ਆਪਾਂ ਉਹ ਲਾ ਸਕਦੇ ਹਾਂ। ਇਹ ਦੇਖੋ ਜੀ ਕਿੰਨਾ ਸੌਖਾ ਡਿਜ਼ਾਈਨ ਹੈ, ਦੋ ਹੀ ਸਿਲਾਈਆਂ ਅਤੇ ਛੇ ਛੇ ਕੁੰਡੇ ਆਪਾਂ ਪਾਉਣੇ ਆ।
ਹੋਰ ਜੀ, ਜਿਹੜੇ ਮੇਰੇ ਚੈਨਲ ਤੇ ਨਵੇਂ ਆ ਵੀਡੀਓ ਦੇਖਣ ਵਾਲੇ, ਤੇ ਉਹ ਵੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਇੱਕ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਜੀ। ਵੀਡੀਓ ਦੇਖਣ ਲਈ ਵੀ ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਚਾਰ ਕੁੰਡੇ ਆਪਾਂ ਸਿੱਧੇ ਬਣਾ ਲਏ, ਦੋ ਦੋ ਕੁੰਡੇ ਆਪਾਂ ਜਿਹੜੇ ਤਾਰਨੇ ਸੀ ਤਾਰ ਲਏ, ਦੋ ਕੁੰਡੇ ਸਿੱਧੇ ਬਣਾ ਕੇ ਇੱਕ ਕੁੰਡਾ ਉਲਟਾ ਬਣਾ ਲਿਆ। ਇੱਥੇ ਫੇਰ ਆਪਣਾ ਉਹੀ ਪ੍ਰੋਸੈਸ, ਦੋ ਕੁੰਡੇ ਬਣਾਏ ਆਪਾਂ ਆਪਣੇ ਇਸ ਕਲਰ ਦੇ, ਫਿਰ ਆਪਾਂ ਆਹ ਵਾਲਾ ਕੁੰਡਾ ਬਣਾ ਲਾਂਗੇ ਪਹਿਲਾਂ, ਫਿਰ ਆਪਾਂ ਗ੍ਰੀਨ ਬਣਾ ਲਾਂਗੇ। ਇਹ ਕੁੰਡਾ ਇੱਧਰ ਵਾਲੀ ਸਾਈਡ ਹੋ ਜਾਊਗਾ ਜੀ, ਆਹ ਕੁੰਡਾ ਇੱਥੇ ਆ ਗਿਆ ਅੰਦਰ। ਤੇ ਇੱਧਰੋਂ ਵੀ ਆਪਾਂ ਇਸ ਤਰ੍ਹਾਂ ਹੀ ਕਰਾਂਗੇ ਤੇ ਆਪਾਂ ਤਾਰ ਕੇ ਵੀ ਕਰ ਲੈਂਦੇ ਹਾਂ, ਇੱਕ ਦੂਜੇ ਦੇ ਉੱਤੋਂ ਦੀ ਉਲਟਾ ਕੇ ਅੱਗੇ ਪਿੱਛੇ ਕੁੰਡਾ ਕਰਕੇ ਇਸ ਤਰ੍ਹਾਂ ਸਿੱਧੇ ਬਣਾ ਲਓ। ਦੋ ਕੁੰਡੇ ਆਪਾਂ ਸਿੱਧੇ ਬਣਾ ਲਓ। ਉਲਟੀ ਰੋ ਆਪਾਂ ਪੂਰੀ ਉਲਟੀ ਬਣਾ ਲਵਾਂਗੇ। ਦੋ ਹੀ ਸਿਲਾਈਆਂ ਆਪਣੇ ਬੇਸ ਕਲਰ ਜਿਹੜਾ ਰੱਖਣਾ ਉਹਦੀਆਂ ਪੈਣਗੀਆਂ, ਦੋ ਹੀ ਸਿਲਾਈਆਂ ਡਿਜ਼ਾਈਨ ਵਾਲੇ ਰੰਗ ਦੀਆਂ ਪੈਣਗੀਆਂ ਜੀ। ਚਲੋ ਜੀ, ਇਸ ਤਰ੍ਹਾਂ ਬਣਦਾ ਡਿਜ਼ਾਈਨ। ਤੇ ਆਪਾਂ ਜ਼ਿਆਦਾ ਰੰਗਾਂ 'ਚ ਬਣਾਉਂਦੇ ਆ ਤਾਂ ਇਸ ਤਰ੍ਹਾਂ ਲੱਗਦਾ ਜੀ। ਦੇਖਿਓ ਕਿੰਨਾ ਸੋਹਣਾ ਲੱਗਦਾ। ਕਲਰ ਆਪਾਂ ਆਪਣੇ ਹਿਸਾਬ ਨਾਲ ਪਾ ਸਕਦੇ ਹਾਂ, ਜਿਹੋ ਜਿਹੇ ਵੀ ਆਪਣੇ ਕੋਲ ਰੰਗ ਹੈ। ਜੇ ਆਪਾਂ ਲਾਈਟ ਪਾਉਣਾ ਚਾਹੁੰਦੇ ਹਾਂ ਤਾਂ ਲਾਈਟ ਵੀ ਬਣਾ ਸਕਦੇ ਹਾਂ। ਦੇਖੋ, ਲਾਈਟ ਵੀ ਬਹੁਤ ਸੋਹਣਾ ਲੱਗਦਾ। ਜੇ ਆਪਣੇ ਕੋਲ ਡਾਰਕ ਰੰਗ ਹੈ ਤਾਂ ਡਾਰਕ ਵੀ ਪਾ ਸਕਦੇ ਹਾਂ, ਡਾਰਕ ਵੀ ਆ। ਦੇਖੋ, ਗ੍ਰੀਨ ਵੀ ਬਹੁਤ ਸੋਹਣਾ ਲੱਗ ਰਿਹਾ। ਇਸ ਤਰ੍ਹਾਂ ਹੀ ਇਹਦੇ ਨਾਲ ਜਿਹੜੇ ਡਾਰਕ ਡਾਰਕ ਕਲਰ ਹੋਣਗੇ ਆਪਾਂ ਉਹ ਪਾਉਂਦੇ ਜਾਵਾਂਗੇ, ਤਾਂ ਬਹੁਤ ਸੋਹਣਾ ਬੱਚਿਆਂ ਵਾਸਤੇ ਕੋਟੀ ਸਵੈਟਰ ਬਣਾ ਸਕਦੇ ਆਪਾਂ ਜੀ। ਤੇ ਚਲੋ ਜੀ, ਮੇਰੀ ਵੀਡੀਓ ਪੂਰੀ ਦੇਖਿਓ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਹੋਊਗਾ ਜੀ ਆਪਦਾ। ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ ਜੀ।
ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।